ਸਾਥੀਓ, ਇਹ ਪੰਜਾਬ ਦੀ ਸਰਕਾਰ ਨੇ ਇਹ ਜੋ ਅੰਬੇਡਕਰ ਨਗਰ ਨੂੰ ਘਰਾਂ ਨੂੰ ਤੋੜਨ ਦੇ ਲਈ ਨੋਟਿਸ ਦਿੱਤੇ ਆ, ਇਹ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ, ਇਸੇ ਤਰ੍ਹਾਂ ਸਾਰੇ ਧਰਮਾਂ ਦੇ ਇੱਥੇ ਧਾਰਮਿਕ ਸਥਾਨ ਬਣੇ ਹੋਏ। ਮੈਂ ਸਮਝਦਾ ਕਿ ਇਹ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਧੁਲੇਤੇ ਦੇ ਵਿੱਚ ਇਹ ਸਰਕਾਰ ਨੇ ਗੁਰੂ ਘਰ, ਗੁਰੂ ਰਵਿਦਾਸ ਗੁਰੂ ਘਰ ਤੇ ਹਮਲਾ ਕੀਤਾ ਸੀ, ਗੁਰੂ ਘਰ ਤੋੜਿਆ ਸੀ। ਮੈਂ ਉਦੋਂ ਵੀ ਕਹਿੰਦਾ ਸੀ ਕਿ ਜਦੋਂ ਪੁੱਛਿਆ ਅਸੀਂ ਸਰਕਾਰ ਨੂੰ ਕਿ ਗੁਰੂ ਘਰ ਕਿਉਂ ਤੋੜਿਆ, ਤਾਂ ਉਹ ਅੱਜ ਤੱਕ ਵੀ ਉਹਦਾ ਕਾਰਨ ਨਹੀਂ ਦੱਸ ਸਕੀ। ਤਾਂ ਫਿਰ ਅਸੀਂ ਇਸੇ ਸਿੱਟੇ ਤੇ ਪਹੁੰਚੇ ਕਿ ਕਈ ਵਾਰ ਸੱਤਾ ਦਾ ਪਾਗਲਪਨ ਵੀ ਹੋ ਜਾਂਦਾ। ਤਾਂ ਹੁਣ ਵੀ ਸੱਤਾ ਦਾ ਪਾਗਲਪਨ ਹੋ ਚੁੱਕਾ ਹੈ ਭਗਵੰਤ ਮਾਨ ਜੀ ਨੂੰ ਕਿ ਇਹ ਮਹੱਲੇ ਦੇ ਹਜ਼ਾਰਾਂ ਘਰ ਤੋੜਨ ਦੇ ਲਈ ਨੋਟਿਸ ਔਰ ਇਹ ਮਹੱਲੇ ਦੇ ਵਿੱਚ ਬਣੇ ਧਾਰਮਿਕ ਸਥਾਨ ਗੁਰੂ ਰਵਿਦਾਸ ਗੁਰੂ ਘਰ ਔਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ, ਇਸ ਤੋਂ ਬਿਨਾ ਹੋਰ ਵੀ ਵੱਖ-ਵੱਖ ਧਰਮਾਂ ਦੇ ਆਪਣੇ ਜਿਹੜੇ ਆ ਧਰਮ ਸਥਾਨ ਜਿਹੜੇ ਬਣੇ ਆ, ਤਾਂ ਸਰਕਾਰ ਜਰਾ ਵੀ ਲੱਜਾ ਔਰ ਸ਼ਰਮ ਨਹੀਂ ਕਰਦੀ ਕਿ ਅਸੀਂ ਲੋਕਾਂ ਦੇ ਧਾਰਮਿਕ ਸੈਂਟੀਮੈਂਟਸ ਦੇ ਨਾਲ ਖਿਲਵਾੜ ਕਰ ਰਹੇ ਹਾਂ, ਧਾਰਮਿਕ ਭਾਵਨਾਵਾਂ ਦਾ ਕਤਲ ਕਰ ਰਹੇ ਹਾਂ। ਤਾਂ ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਸਰਕਾਰ ਦੀ ਇਹ ਜ਼ਿਆਦਤੀ, ਇਹ ਜ਼ਬਰ ਬਰਦਾਸ਼ਤ ਕਰਨੇ ਨੂੰ ਤਿਆਰ ਨਹੀਂ। ਤਾਂ ਸਾਡਾ ਸਰਕਾਰ ਨੂੰ ਇਹ ਕਹਿਣਾ ਕਿ ਉਹ ਆਪਣੀ ਨੀਤੀ ਦੇ ਵਿੱਚ ਤਬਦੀਲੀ ਕਰੇ, ਆਪਣੀ ਨੀਅਤ ਬਦਲੇ, ਜਨਹਿਤ ਨੂੰ ਪ੍ਰਾਇਓਰਟੀ ਦੇ ਕੇ ਜਨਤਕ ਹਿੱਤਾਂ ਦੀ ਖਾਤਰ ਇੱਥੇ ਦੇ ਵਾਸੀਆਂ ਨੂੰ ਘਰਾਂ ਦੀ ਮਾਲਕੀ ਦਾ ਹੱਕ ਦਿੱਤਾ ਜਾਵੇ ਔਰ ਜਿਹੜੇ ਵੀ ਧਰਮ ਸਥਾਨ ਇੱਥੇ ਬਣੇ ਆ, ਚਾਹੇ ਉਹ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਆ, ਸਰਕਾਰ ਦਾ ਕੰਮ ਹੈ ਉਹਨਾਂ ਦੀ ਸੁਰੱਖਿਆ ਕਰਨਾ ਔਰ ਜਨਤਾ ਦੇ ਸੈਂਟੀਮੈਂਟਸ, ਭਾਵਨਾਵਾਂ ਦਾ ਸਤਿਕਾਰ ਕਰਨਾ। ਤੋਂ ਮੈਂ ਫਿਰ ਇੱਕ ਵਾਰ ਮਹੱਲਾ ਵਾਸੀਆਂ ਨਾਲ ਬਹੁਜਨ ਸਮਾਜ ਪਾਰਟੀ ਡਟ ਕੇ ਖੜੂਗੀ, ਇਹ ਭਰੋਸਾ ਦਿੰਦੇ ਹੋਏ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿ ਉਹ ਕੋਰਟ ਦਾ ਨਾਮ ਲੈ ਕੇ ਉਹ ਆਪਣੀ ਨਾਦਰਸ਼ਾਹੀ ਨੀਤੀ ਲਾਗੂ ਕਰਨ ਨੂੰ ਅੱਗੇ ਨਾ ਵਧੇ। ਉਹ ਕੋਰਟ ਦੇ ਵਿੱਚ ਬਲਕਿ ਜਨਤਕ ਜਿਹੜਾ ਹਿੱਤਾਂ ਦਾ ਪੱਖ ਰੱਖ ਕੇ ਉੱਥੇ ਇਹ ਕੈਬਨਿਟ ਦੀ ਮੀਟਿੰਗ ਬੁਲਾ ਕੇ ਸਰਕਾਰ ਇਹ ਪ੍ਰਵਾਨਗੀ ਦੇਵੇ ਕਿ ਜਿੰਨੇ ਵੀ ਇੱਥੇ ਘਰ ਬਣ ਗਏ ਬਣ ਗਏ ਆ, ਉਹਨਾਂ ਨੂੰ ਅਸੀਂ ਉਹਦਾ ਮਾਲਕੀ ਹੱਕ ਦਿੰਨੇ ਆ। ਔਰ ਬਿਜਲੀ ਬੋਰਡ ਕੋਈ ਐਸੀ ਤਾਕਤ ਨਹੀਂ, ਕੋਈ ਐਸੀ ਬਾਡੀ ਨਹੀਂ ਕਿ ਜਿਹੜੀ ਸਰਕਾਰ ਦੀ ਗੱਲ ਮੰਨਣ ਤੋਂ ਮੁਨਕਰ ਹੋ ਜਾਏ। ਇਸ ਕਰਕੇ ਮਹੱਲਾ ਵਾਸੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਨਾਰਾ ਆ ਕਿ "ਨਿਕਲੋ ਬਾਹਰ ਮਕਾਨੋਂ ਸੇ, जंग लड़ो बेईमानों से। जो जमीन सरकारी है, वो जमीन हमारी है। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਤਖਤ ਬਦਲ ਦਿਓ, ਤਾਜ ਬਦਲ ਦਿਓ,
ਰਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
जो जमीन सरकारी है,
वो जमीन हमारी है।
जो जमीन सरकारी है,
वो जमीन हमारी है।
ਬਹੁਜਨ ਸਮਾਜ ਪਾਰਟੀ ਨੇ ਇਹ ਸੰਕਲਪ ਲੈ ਕੇ ਡਾਕਟਰ ਅੰਬੇਡਕਰ ਨਗਰ ਦੇ ਪੀੜਤ, ਜਿਹੜੇ ਸਰਕਾਰ ਦੇ ਜ਼ਬਰ ਤੋਂ ਪੀੜਤ ਹੈ, ਉਹਨਾਂ ਨਾਲ ਖੜੇ ਹੋਣ ਦਾ ਫੈਸਲਾ ਕੀਤਾ। ਧੰਨਵਾਦ। ਜੈ ਭੀਮ, ਜੈ ਭਾਰਤ।